ਨਗਰ ਨਿਗਮ ਦੀ ਟੀਮ ਨੇ ਡਲਹੌਜ਼ੀ ਰੋਡ ਤੇ ਖਾਣ ਪੀਣ ਦੀਆਂ ਦੁਕਾਨਾਂ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕੀਤੀ ਹੈ ਤੇ ਇਸ ਦੌਰਾਨ ਗੰਦਗੀ, ਡਸਟਬਿਨ ਨਾ ਮਿਲਣ, ਸਫਾਈ ਦੇ ਮੁਕੰਮਲ ਪ੍ਰਬੰਧ ਨਾ ਹੋਣ ਸਮੇਤ ਚੂਹਿਆਂ ਦੇ ਘੁੰਮਣ ਕਾਰਨ 8 ਵਿਅਕਤੀਆਂ ਦੇ ਚਲਾਨ ਕੱਟੇ ਗਏ ਨੇ ਤੇ ਉਹਨਾਂ ਨੂੰ 26 ਦਸੰਬਰ ਨੂੰ ਨਿਗਮ ਦਫ਼ਤਰ ਵਿੱਚ ਸਹਾਇਕ ਸਿਹਤ ਅਫਸਰ ਅੱਗੇ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਤੇ ਉਧਰ ਹੀ ਨਗਰ ਨਿਗਮ 'ਚ ਕੰਮ ਕਰਦੇ ਚੀਫ ਸੈਨੀਟਰੀ ਇੰਸਪੈਕਟਰ ਵਿਕਰਮਜੀਤ ਦੀ ਅਗਵਾਈ 'ਚ ਟੀਮ ਡਲਹੌਜ਼ੀ ਰੋਡ ਤੇ ਫੂਡ ਰੈਸਟੋਰੈਂਟ ਤੇ ਦੁਕਾਨਾਂ ਦੀ ਚੈਕਿੰਗ ਕਰਨ ਪਹੁੰਚੀ ਸੀ ਤੇ ਜਿਨ੍ਹਾਂ ਵਿੱਚ ਟੀਮ ਨੇ ਹੋਮੀ ਫੂਡ, ਕੈਥਰੋਲ, ਮਿਸਟਰ ਸ਼ੇਜ, JS fast food, ਹੈਵਲ fast food, south Indian ਮਦਰਸੀ, ਬੀਰਜੀ ਚਾਂਪ, ਦਿੱਲੀ ਵੈਜ ਸੋਇਆ ਚਾਂਪ ਦੇ ਚਲਾਨ ਜਿਹੜੇ ਨੇ ਉਹ ਕੀਤੇ ਨੇ। ਤੇ ਇਸ ਸੰਬੰਧੀ ਵਿੱਚ ਜਦੋਂ ਚੀਫ ਸੈਨੀਟਰੀ ਇੰਸਪੈਕਟਰ ਵਿਕਰਮਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਵੱਲੋਂ ਵਾਰ-ਵਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਡਲਹੌਜ਼ੀ ਰੋਡ ਤੇ ਚੱਲ ਰਹੇ ਰੈਸਟੋਰੈਂਟ ਅਤੇ ਦੁਕਾਨਾਂ ਵਿੱਚ ਸਫਾਈ ਵਿਵਸਥਾ ਦੀ ਚੈਕਿੰਗ ਕੀਤੀ ਜਾਵੇ। ਤੇ ਉਹਨਾਂ ਦੱਸਿਆ ਹੈ ਕਿ ਟੀਮ ਨੇ 25 ਦੁਕਾਨਾਂ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕੀਤੀ ਹੈ, ਜਿਸ ਵਿੱਚ 8 ਖਾਣ ਪੀਣ ਵਾਲੀਆਂ ਦੁਕਾਨਾਂ ਅਤੇ ਰੈਸਟੋਰੈਂਟ ਵਿੱਚ ਗੰਦਗੀ, ਸਫਾਈ ਦੀ ਘਾਟ, ਮਿਆਦ ਪੁੱਗ ਚੁੱਕੀ ਕਰੀਮਾਂ, ਮੁਲਾਜ਼ਮਾਂ ਵੱਲੋਂ ਪਾਇਆ ਗਿਆ ਕੂੜਾ, ਗੰਦਗੀ ਨਾਲ ਭਰੇ ਡਸਟਬਿਨ ਆਦਿ ਪਾਏ ਗਏ ਨੇ, ਜਿਨ੍ਹਾਂ ਦੇ ਚਲਾਨ ਕੱਟੇ ਗਏ ਨੇ ਤੇ ਕਈ ਥਾਵਾਂ ਤੇ ਡਸਟਬਿਨਾਂ ਦੀ ਘਾਟ ਅਤੇ ਦੁਕਾਨਾਂ ਤੇ ਘੁੰਮਦੇ ਚੂਹੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਇਹ ਲੋਕ 26 ਦਸੰਬਰ ਨੂੰ ਸਹਾਇਕ ਸਿਹਤ ਅਧਿਕਾਰੀ ਸਾਹਮਣੇ ਪੇਸ਼ ਨਹੀਂ ਹੋਣਗੇ ਤਾਂ ਉਹਨਾਂ ਦਾ ਚਲਾਨ ਸੀਜੀਐਮ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਅੱਜ ਸ਼ਹਿਰ 'ਚ 25 ਦੁਕਾਨਾਂ 'ਤੇ ਛਾਪੇਮਾਰੀ ਕੀਤੀ ਹੈ ਜੀ। PMCA 1976 ਦੀ ਧਾਰਾ 323 ਦੇ ਅਧੀਨ ਅੱਜ ਮੈਂ 8 ਰੈਸਟੋਰੈਂਟਾਂ ਦੇ ਚਲਾਨ ਕੱਟੇ ਆ।
ਅੱਜ ਹੁਣ ਕਿਹੜੇ ਰੈਸਟੋਰੈਂਟ ਤੇ ਖੜੇ ਹੋ?
ਮੈਂ ਇਸ ਵੇਲੇ ਦਿੱਲੀ ਵੈਜ ਸੋਇਆ ਚਾਪ ਤੇ ਖੜਾ। ਇਹਨਾਂ ਦੀ ਦੁਕਾਨ 'ਚੋਂ ਚੂਹੇ ਨਿਕਲੇ ਆ, ਚੂਹੇ ਇਹਨਾਂ ਦਾ ਸਮਾਨ ਖਾ ਰਹੇ ਸੀ। ਆਪਾਂ ਚੂਹੇ ਦੀ ਵੀਡੀਓ ਵੀ ਬਣਾਈ ਆ। ਮੱਖੀਆਂ ਸੀ ਦੁਕਾਨ 'ਚ, ਫਰਿੱਜ 'ਚ ਮੱਖੀਆਂ ਸੀ। ਇਹਨਾਂ ਦੇ ਜਿਹੜੇ ਵੇਟਰ ਸੀ, ਉਹਨਾਂ ਦੇ ਨਹੁੰਆਂ ਦੇ ਵਿੱਚ ਮੈਲ ਜੰਮੀ ਦੀ ਸੀ। ਮੋਮੋ ਗੰਦੇ ਰੱਖੇ ਦੇ। ਇਹਨਾਂ ਨੂੰ ਮੈਂ ਕਿਹਾ ਗਲਵਜ਼ ਪਾ ਕੇ ਤੇ ਕੰਮ ਕਰੋ। ਤੇ ਆਪਣੀ ਦੁਕਾਨ 'ਚ ਇਹਨਾਂ ਦੀ ਦੁਕਾਨ ਤੇ ਡਸਟਬਿਨ ਮਿਲਿਆ, ਇੱਕ ਡਰਮ ਜਿਹਾ ਮਿਲਿਆ, ਉਹਦੇ 'ਚ ਇਹ ਗਿੱਲਾ ਕੂੜਾ ਪਾ ਰਹੇ ਸੀ, ਉਹਦੇ 'ਚ ਸੁੱਕਾ ਕੂੜਾ ਪਾ ਰਹੇ ਸੀ। ਔਰ ਆਪਾਂ 25 ਰੈਸਟੋਰੈਂਟਾਂ ਨੂੰ ਅੱਜ ਹਦਾਇਤ ਕੀਤੀ ਹੈ ਕਾਰਪੋਰੇਸ਼ਨ ਵੱਲੋਂ ਕਿ ਆਪਣੀ ਆਪਣੀ ਦੁਕਾਨ 'ਚ ਇੱਕ ਗਿੱਲੇ ਕੂੜੇ ਲਈ ਡਸਟਬਿਨ ਵੱਖਰਾ ਲਾਇਆ ਜਾਏ ਤੇ ਸੁੱਕੇ ਕੂੜੇ ਲਈ ਵੱਖਰਾ ਲਾਇਆ ਜਾਏ।
ਤੇ ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਕਿਹੜੇ ਰੈਸਟੋਰੈਂਟ ਨੇ ਜਿਹਨਾਂ ਦੇ ਚਲਾਨ ਕੱਟੇ ਗਏ ਨੇ?
ਮੈਂ ਤੁਹਾਨੂੰ ਦੱਸਿਆ ਕਿ ਹਮੀ ਫੂਡ, ਕਾਠੀ role, JS fast food, Heaven fast food, South Indian ਤੇ ਆਹ ਦਿੱਲੀ ਵੈਜ ਵਾਲਿਆਂ ਦਾ ਅੱਜ 5 ਵਜੇ ਲਾਸਟ ਚਲਾਨ ਕੱਟਿਆ ਸੀ। 4:55 ਮਿੰਟ ਤੇ ਲਾਸਟ ਚਲਾਨ ਕੱਟਿਆ ਦਿੱਲੀ ਵੈਜ ਸੋਇਆ ਚਾਪ ਵਾਲਿਆਂ ਦਾ।
ਜੇਕਰ ਸਰ ਚਲਾਨ ਕੱਟਣ ਤੋਂ ਬਾਅਦ ਵੀ ਇੱਥੇ ਸੁਧਾਰ ਨਹੀਂ ਹੁੰਦਾ?
ਹਾਂਜੀ।
ਕਾਰਵਾਈ ਹੋਏਗੀ?
26 ਤਰੀਕ ਬੁਲਾਇਆ ਇਹਨਾਂ ਨੂੰ ਪੇਸ਼ੀ ਲਈ, ਪਹਿਲੀ ਤਰੀਕ ਇਹਨਾਂ ਦੀ। 26 ਤਰੀਕ AHO ਦੇ ਸਾਹਮਣੇ ਪੇਸ਼ ਹੋਣਗੇ। ਜੇ ਇਹ ਸਪਸ਼ਟੀਕਰਨ ਨਾ ਦੇ ਸਕੇ, ਫਿਰ ਆਪਾਂ ਇਹਨਾਂ CM ਦੀ ਕੋਰਟ 'ਚ ਚਲਾਨ ਪੇਸ਼ ਕਰਾਂਗੇ। ਫਿਰ ਜੱਜ ਸਾਹਿਬ ਇਹਨਾਂ ਨੂੰ ਸਜ਼ਾ ਤੇ ਜੁਰਮਾਨਾ ਦੋਨੇ ਕਰ ਸਕਦੇ ਆ।
ਨਗਰ ਨਿਗਮ ਦੀ ਟੀਮ ਨੇ ਡਲਹੌਜ਼ੀ ਰੋਡ ਤੇ ਖਾਣ ਪੀਣ ਦੀਆਂ ਦੁਕਾਨਾਂ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕੀਤੀ ਹੈ ਤੇ ਇਸ ਦੌਰਾਨ ਗੰਦਗੀ, ਡਸਟਬਿਨ ਨਾ ਮਿਲਣ, ਸਫਾਈ ਦੇ ਮੁਕੰਮਲ ਪ੍ਰਬੰਧ ਨਾ ਹੋਣ ਸਮੇਤ ਚੂਹਿਆਂ ਦੇ ਘੁੰਮਣ ਕਾਰਨ 8 ਵਿਅਕਤੀਆਂ ਦੇ ਚਲਾਨ ਕੱਟੇ ਗਏ ਨੇ ਤੇ ਉਹਨਾਂ ਨੂੰ 26 ਦਸੰਬਰ ਨੂੰ ਨਿਗਮ ਦਫ਼ਤਰ ਵਿੱਚ ਸਹਾਇਕ ਸਿਹਤ ਅਫਸਰ ਅੱਗੇ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਤੇ ਉਧਰ ਹੀ ਨਗਰ ਨਿਗਮ 'ਚ ਕੰਮ ਕਰਦੇ ਚੀਫ ਸੈਨੀਟਰੀ ਇੰਸਪੈਕਟਰ ਵਿਕਰਮਜੀਤ ਦੀ ਅਗਵਾਈ 'ਚ ਟੀਮ ਡਲਹੌਜ਼ੀ ਰੋਡ ਤੇ ਫੂਡ ਰੈਸਟੋਰੈਂਟ ਤੇ ਦੁਕਾਨਾਂ ਦੀ ਚੈਕਿੰਗ ਕਰਨ ਪਹੁੰਚੀ ਸੀ ਤੇ ਜਿਨ੍ਹਾਂ ਵਿੱਚ ਟੀਮ ਨੇ ਹੋਮੀ ਫੂਡ, ਕੈਥਰੋਲ, ਮਿਸਟਰ ਸ਼ੇਜ, JS fast food, ਹੈਵਲ ਫਾਸਟ ਫੂਡ, ਸਾਊਥ ਇੰਡੀਅਨ ਮਦਰਸੀ, ਬੀਰ ਜੀ ਚਾਂਪ, ਦਿੱਲੀ ਵੈਜ ਸੋਇਆ ਚਾਂਪ ਦੇ ਚਲਾਨ ਜਿਹੜੇ ਨੇ ਉਹ ਕੀਤੇ ਨੇ। ਤੇ ਇਸ ਸੰਬੰਧੀ ਵਿੱਚ ਜਦੋਂ ਚੀਫ ਸੈਨੀਟਰੀ ਇੰਸਪੈਕਟਰ ਵਿਕਰਮਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਵੱਲੋਂ ਵਾਰ-ਵਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਡਲਹੌਜ਼ੀ ਰੋਡ ਤੇ ਚੱਲ ਰਹੇ ਰੈਸਟੋਰੈਂਟ ਅਤੇ ਦੁਕਾਨਾਂ ਵਿੱਚ ਸਫਾਈ ਵਿਵਸਥਾ ਦੀ ਚੈਕਿੰਗ ਕੀਤੀ ਜਾਵੇ। ਤੇ ਉਹਨਾਂ ਦੱਸਿਆ ਹੈ ਕਿ ਟੀਮ ਨੇ 25 ਦੁਕਾਨਾਂ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕੀਤੀ ਹੈ, ਜਿਸ ਵਿੱਚ ਅੱਠ ਖਾਣ ਪੀਣ ਵਾਲੀਆਂ ਦੁਕਾਨਾਂ ਅਤੇ ਰੈਸਟੋਰੈਂਟ ਵਿੱਚ ਗੰਦਗੀ, ਸਫਾਈ ਦੀ ਘਾਟ, ਮਿਆਦ ਪੁੱਗ ਚੁੱਕੀ ਕਰੀਮਾਂ, ਮੁਲਾਜ਼ਮਾਂ ਵੱਲੋਂ ਪਾਇਆ ਗਿਆ ਕੂੜਾ, ਗੰਦਗੀ ਨਾਲ ਭਰੇ ਡਸਟਬਿਨ ਆਦਿ ਪਾਏ ਗਏ ਨੇ, ਜਿਨ੍ਹਾਂ ਦੇ ਚਲਾਨ ਕੱਟੇ ਗਏ ਨੇ ਤੇ ਕਈ ਥਾਵਾਂ ਤੇ ਡਸਟਬਿਨਾਂ ਦੀ ਘਾਟ ਅਤੇ ਦੁਕਾਨਾਂ ਤੇ ਘੁੰਮਦੇ ਚੂਹੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਇਹ ਲੋਕ 26 ਦਸੰਬਰ ਨੂੰ ਸਹਾਇਕ ਸਿਹਤ ਅਧਿਕਾਰੀ ਸਾਹਮਣੇ ਪੇਸ਼ ਨਹੀਂ ਹੋਣਗੇ ਤਾਂ ਉਹਨਾਂ ਦਾ ਚਲਾਨ ਸੀਜੀਐਮ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਅੱਜ ਸ਼ਹਿਰ 'ਚ 25 ਦੁਕਾਨਾਂ 'ਤੇ ਛਾਪੇਮਾਰੀ ਕੀਤੀ ਹੈ ਜੀ। ਪੀਐਮਸੀਏ 1976 ਦੀ ਧਾਰਾ 323 ਦੇ ਅਧੀਨ ਅੱਜ ਮੈਂ ਅੱਠ ਰੈਸਟੋਰੈਂਟਾਂ ਦੇ ਚਲਾਨ ਕੱਟੇ ਆ।
ਅੱਜ ਹੋਰ ਕਿਹੜੇ ਰੈਸਟੋਰੈਂਟ ਤੇ ਖੜੇ ਹੋ?
ਮੈਂ ਇਸ ਵੇਲੇ ਦਿੱਲੀ ਵੈਜ ਸੋਇਆ ਚਾਪ ਤੇ ਖੜਾ। ਜੀ। ਇਹਨਾਂ ਦੀ ਦੁਕਾਨ 'ਚੋਂ ਚੂਹੇ ਨਿਕਲੇ ਆ, ਚੂਹੇ ਇਹਨਾਂ ਦਾ ਸਮਾਨ ਖਾ ਰਹੇ ਸੀ। ਆਪਾਂ ਚੂਹੇ ਦੀ ਵੀਡੀਓ ਵੀ ਬਣਾਈ ਆ। ਮੱਖੀਆਂ ਸੀ ਦੁਕਾਨ 'ਚ, ਫਰਿੱਜ 'ਚ ਮੱਖੀਆਂ ਸੀ। ਇਹਨਾਂ ਦੇ ਜਿਹੜੇ ਵੇਟਰ ਸੀ, ਉਹਨਾਂ ਦੇ ਨਹੁੰਆਂ ਦੇ ਵਿੱਚ ਮੈਲ ਜੰਮੀ ਦੀ ਸੀ। ਮੋਮੋ ਗੰਦੇ ਰੱਖੇ ਦੇ, ਇਹਨਾਂ ਨੂੰ ਮੈਂ ਕਿਹਾ ਗਲਵਜ਼ ਪਾ ਕੇ ਤੇ ਕੰਮ ਕਰੋ। ਤੇ ਆਪਣੀ ਦੁਕਾਨ 'ਚ, ਇਹਨਾਂ ਦੀ ਦੁਕਾਨ ਤੇ ਡਸਟਬਿਨ ਮਿਲਿਆ, ਇੱਕ ਡਰਮ ਜਿਹਾ ਮਿਲਿਆ, ਉਹਦੇ 'ਚ ਇਹ ਗਿੱਲਾ ਕੂੜਾ ਪਾ ਰਹੇ ਸੀ, ਉਹਦੇ 'ਚ ਸੁੱਕਾ ਕੂੜਾ ਪਾ ਰਹੇ ਸੀ। ਔਰ ਆਪਾਂ 25 ਰੈਸਟੋਰੈਂਟਾਂ ਨੂੰ ਅੱਜ ਹਦਾਇਤ ਕੀਤੀ ਹੈ ਕਾਰਪੋਰੇਸ਼ਨ ਵੱਲੋਂ ਕਿ ਆਪਣੀ ਆਪਣੀ ਦੁਕਾਨ 'ਚ ਇੱਕ ਗਿੱਲੇ ਕੂੜੇ ਲਈ ਡਸਟਬਿਨ ਵੱਖਰਾ ਲਾਇਆ ਜਾਏ ਤੇ ਸੁੱਕੇ ਕੂੜੇ ਲਈ ਵੱਖਰਾ ਲਾਇਆ ਜਾਏ।
ਤੇ ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਕਿਹੜੇ ਰੈਸਟੋਰੈਂਟ ਨੇ ਜਿਹਨਾਂ ਦੇ ਚਲਾਨ ਕੱਟੇ ਗਏ ਨੇ?
ਮੈਂ ਤੁਹਾਨੂੰ ਦੱਸਿਆ ਕਿ ਹਮੀ ਫੂਡ, ਕਾਠੀ role, GS fast food, Heaven fast food, south Indian ਤੇ ਆਹ ਦਿੱਲੀ ਵੈਜ ਵਾਲਿਆਂ ਦਾ ਅੱਜ 5 ਵਜੇ ਲਾਸਟ ਚਲਾਨ ਕੱਟਿਆ ਸੀ। 4 ਵੱਜ ਕੇ 55 ਮਿੰਟ ਤੇ ਲਾਸਟ ਚਲਾਨ ਕੱਟਿਆ ਦਿੱਲੀ ਵੈਜ ਸੋਇਆ ਚਾਪ ਵਾਲਿਆਂ ਦਾ।
ਜੇਕਰ ਸਰ, ਚਲਾਨ ਕੱਟਣ ਤੋਂ ਬਾਅਦ ਵੀ ਇੱਥੇ ਸੁਧਾਰ ਨਹੀਂ ਹੁੰਦਾ?
ਹਾਂਜੀ।
ਕਾਰਵਾਈ ਹੋਏਗੀ?
26 ਤਰੀਕ ਬੁਲਾਇਆ ਇਹਨਾਂ ਨੂੰ ਪੇਸ਼ੀ ਲਈ, ਪਹਿਲੀ ਤਰੀਕ ਇਹਨਾਂ ਦੀ। 26 ਤਰੀਕ ਏਐਚਓ ਦੇ ਸਾਹਮਣੇ ਪੇਸ਼ ਹੋਣਗੇ। ਜੇ ਇਹ ਸਪਸ਼ਟੀਕਰਨ ਨਾ ਦੇ ਸਕੇ, ਫਿਰ ਆਪਾਂ ਇਹਨਾਂ ਸੀਜੇਐਮ ਦੀ ਕੋਰਟ 'ਚ ਚਲਾਨ ਪੇਸ਼ ਕਰਾਂਗੇ। ਫਿਰ ਜੱਜ ਸਾਹਿਬ ਇਹਨਾਂ ਨੂੰ ਸਜ਼ਾ ਤੇ ਜੁਰਮਾਨਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।